ਇਹ ਖਿਆਲ ਕਿ ਗੁਰੂ ਕੇ ਸੀਸ ਦੀ ਬੇਅਦਬੀ ਨਾ ਹੋਵੇ, ਪਹਿਲਾਂ ਹੀ ਸਤਿਗੁਰਾਂ ਨੇ ਉਹਨਾਂ ਨੂੰ ਇਹ ਬਖਸ਼ਿਸ਼ ਨਾਲ ਨਿਵਾਜ ਛੱਡਿਆ ਸੀ, ਉਹਨਾਂ ਨੂੰ ਮੱਤ ਪਾਈ ਸੀ। ਭਾਈ ਜੈਤਾ ਜੀ ਨੇ ਉਹ ਧੂੜ ਮਿੱਟੀ ਤੇ ਹਨੇਰੀ ਦਾ ਭੱਜ ਦੌੜ ਦਾ ਫਾਇਦਾ ਉਠਾਉਂਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਸੀਸ ਨੂੰ ਸੰਭਾਲ ਕੇ ਚਾਲੇ ਪਾ ਦਿੱਤੇ ਪੰਜਾਬ ਵੱਲ ਨੂੰ। ਰਸਤੇ ਵਿੱਚ ਪੰਜ ਪੜਾਅ ਕਰਕੇ ਭਾਈ ਸਾਹਿਬ ਭਾਈ ਜੈਤਾ ਜੀ ਸ੍ਰੀ ਕੀਰਤਪੁਰ ਸਾਹਿਬ ਵਿਖੇ ਪਹੁੰਚੇ ਸਨ। ਥੋੜਾ ਜਿਹਾ ਇੱਥੇ ਮੈਂ ਇੱਕ ਬਚਨ ਆਪ ਜੀ ਨਾਲ ਸਾਂਝਾ ਕਰਾਂ। ਸਾਧ ਸੰਗਤ ਜੀ, ਜ਼ੀਰਕਪੁਰ ਕਸਬਾ ਪੈਂਦਾ ਹੈ, ਸੋ ਉੱਥੇ ਗੁਰੂ ਕੀ ਯਾਦ ਵਿੱਚ ਗੁਰਦੁਆਰਾ ਹੈ ਨਾਭਾ ਸਾਹਿਬ। ਦਰਗਾਹੀ ਸ਼ਾਹ ਨਾਮ ਦਾ ਇੱਕ ਮੁਸਲਮਾਨ ਫਕੀਰ ਇੱਥੇ ਰਿਹਾ ਕਰਦਾ ਸੀ। ਮਨ ਵਿੱਚ ਸ਼ਰਧਾ ਸੀ, ਭਾਵਨਾ ਸੀ, ਸਤਿਗੁਰੂ ਤੇਗ ਬਹਾਦਰ ਜੀ ਨੂੰ ਅਰਾਧਿਆ ਕਰਦਾ ਸੀ, ਯਾਦ ਕਰਿਆ ਕਰਦਾ ਸੀ ਤੇ ਇਉਂ ਨਿਤ ਬੇਨਤੀਆਂ ਕਰਦਾ ਸੀ, ਮਹਾਰਾਜ ਕਦੇ ਆਪਣੇ ਪਵਿੱਤਰ ਸੁੰਦਰ ਮੁਖੜੇ ਦੇ ਦਰਸ਼ਨ ਬਖਸ਼ ਦਿਓ। ਆਪ ਮਹਾਰਾਜ ਕਿਰਪਾ ਕਰਕੇ ਇੱਥੇ ਆ ਕੇ ਸੁੰਦਰ ਮੁਖੜੇ ਦੇ ਦਰਸ਼ਨ ਦੀਦਾਰ ਬਖਸ਼ੋ। ਭਾਈ ਜੈਤਾ ਜੀ ਗੁਰੂ ਕਾ ਸੀਸ ਲੈ ਕੇ ਕੁਦਰਤੀ ਇਹਨਾਂ ਦੀ ਕੁਟੀਆ ਵਿੱਚ ਆ ਪਹੁੰਚੇ ਹੈ। ਜਦੋਂ ਪਤਾ ਲੱਗਾ ਗੁਰੂ ਕੇ ਸਰੂਪ ਦੇ ਦਰਸ਼ਨ ਨੇ ਕਿਰਪਾ ਕੀਤੀ, ਸ਼ਹਾਦਤ ਦਾ ਜਾਮ ਪੀਣ ਉਪਰੰਤ ਵੀ ਮੇਰੀ ਭਾਵਨਾ ਨੂੰ ਆਪ ਜੀ ਨੇ ਕਿਰਪਾ ਕਰਕੇ ਸੰਪੂਰਨ ਕੀਤਾ ਹੈ। ਭਾਈ ਜੈਤਾ ਜੀ ਹੋਰਾਂ ਨੂੰ ਆਰਾਮ ਕਰਵਾਇਆ, ਆਪ ਸਾਰੀ ਰਾਤ ਪਹਿਰਾ ਦਿੱਤਾ ਸੀ ਤੇ ਅਗਲੇ ਦਿਨ ਜਦੋਂ ਭਾਈ ਜੈਤਾ ਜੀ ਅੱਗੇ ਚੱਲਣ ਲੱਗੇ, ਬੇਨਤੀ ਕੀਤੀ ਸੀ ਕਿ ਹੁਣ ਜੋ ਇਹਨਾਂ ਤੋਂ ਅੱਗੇ ਸਤਿਗੁਰੂ ਸਾਹਿਬਾਨ ਹਨ ਦਸਵੇਂ ਰੂਪ ਵਿੱਚ, ਉਹਨਾਂ ਨੂੰ ਮੇਰੀ ਬੇਨਤੀ ਕਰਨੀ ਕਿ ਮੈਨੂੰ ਇੱਥੇ ਆ ਕੇ ਦਰਸ਼ਨ ਦਿਦਾਰੇ ਜ਼ਰੂਰ ਬਖਸ਼ਣ। ਬਾਅਦ ਵਿੱਚ ਫਿਰ ਦਸਵੇਂ ਪਾਤਸ਼ਾਹ ਜੀ ਸੋ ਇਉਂ ਦਰਗਾਹੀ ਸ਼ਾਹ ਨੂੰ ਦਰਸ਼ਨ ਦੇਣ ਲਈ ਉਸ ਅਸਥਾਨ ਤੇ ਆਏ ਸਨ। ਬੜਾ ਸੁੰਦਰ ਗੁਰਦੁਆਰਾ ਸਾਹਿਬ ਬਣਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਉੱਥੋਂ ਦਾ ਸੰਭਾਲ ਰਹੀ ਹੈ। ਸੋ ਇਉਂ ਸਤਿਗੁਰੂ ਮਹਾਰਾਜ ਜੀ ਕਾ ਸੀਸ ਕੀਰਤਪੁਰ ਸਾਹਿਬ ਪਹੁੰਚਿਆ। ਬੇਨਤੀ ਭੇਜੀ ਭਾਈ ਜੈਤਾ ਜੀ ਨੇ, ਕਿਉਂਕਿ ਸੱਤਵੇਂ ਪਾਤਸ਼ਾਹ ਤੇ ਉਹਨਾਂ ਤੋਂ ਪਹਿਲਾਂ ਛੇਵੇਂ ਪਾਤਸ਼ਾਹ, ਤਿੰਨਾਂ ਦੇ ਪਵਿੱਤਰ ਸਰੀਰਾਂ ਦੇ ਸੰਸਕਾਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਏ ਸਨ। ਸਤਿਗੁਰੂ ਜੀ ਉਹ ਗੁਰੂ ਮਹਾਰਾਜ ਦੇ ਸੀਸ ਦਾ ਸੰਸਕਾਰ ਕੀਰਤਪੁਰ ਸਾਹਿਬ ਕਰਨਾ ਕਿ ਅਨੰਦਪੁਰ ਸਾਹਿਬ? ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਆਪ ਚੱਲ ਕੇ ਕੀਰਤਪੁਰ ਸਾਹਿਬ ਪਹੁੰਚੇ, ਆਪਣੇ ਪਿਤਾ ਜੀ ਕਾ ਪਵਿੱਤਰ ਸੀਸ ਪ੍ਰਾਪਤ ਕੀਤਾ। ਭਾਈ ਜੈਤਾ ਜੀ ਨੂੰ ਆਪਣੀ ਗਲਕੜੀ ਵਿੱਚ ਲੈ ਕੇ ਬਖਸ਼ਿਸ਼ ਦਾ ਬਚਨ ਕੀਤਾ, ਰੰਗ ਰੇਟੇ ਗੁਰੂ ਕੇ ਬੇਟੇ, ਰਹੈ ਗੁਰੂ ਕੇ ਸੰਗ ਸਮੇਟੇ। ਸੁੰਦਰ ਪਾਲਕੀ ਸਾਹਿਬ ਵਿੱਚ ਗੁਰੂ ਕਾ ਪਵਿੱਤਰ ਸਰੀਰ ਸੁਭਾਇਮਾਨ ਕਰਕੇ ਅਨੰਦਪੁਰ ਸਾਹਿਬ ਵਿਖੇ ਪਹੁੰਚ ਕੇ ਗੁਰੂ ਕੇ ਪਰਮ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਉਧਰ ਦਿੱਲੀ ਵਿੱਚ ਜਦੋਂ ਹਨੇਰੀ ਥੰਮਦੀ ਹੈ, ਘੱਟਾ ਮਿੱਟੀ ਹੇਠਾਂ ਬੈਠਦਾ ਹੈ, ਕੀ ਵੇਖਦੇ ਨੇ ਕਿ ਗੁਰੂ ਕਾ ਪਵਿੱਤਰ ਸਰੀਰ ਉੱਥੇ ਮੌਜੂਦ ਹੈ, ਸੀਸ ਕਿਤੇ ਨਜ਼ਰ ਨਹੀਂ ਆਉਂਦਾ। ਭਾਲ ਆਰੰਭ ਹੋਈ।
ਤੇ ਹੁਣ ਇਸ ਸਮੇਂ ਵਿੱਚ ਗੁਰੂ ਕੇ ਸਰੀਰ ਦੀ ਬੇਅਦਬੀ ਨਾ ਹੋਵੇ, ਪਰ ਅੱਗੇ ਨਾਲੋਂ ਵੱਧ ਮੁਸ਼ਕਲ ਬਣ ਚੁੱਕੀ ਹੈ। ਕਿਵੇਂ ਗੁਰੂ ਕਾ ਸਰੀਰ ਸੰਭਾਲਿਆ ਜਾਵੇ? ਗੁਰੂ ਕੇ ਸਿਦਕ ਵਾਲੇ ਗੁਰਸਿੱਖ ਪਿਆਰੇ ਭਾਈ ਲੱਖੀ ਸ਼ਾਹ ਜੀ ਵਣਜਾਰਾ, ਸੋ ਉਹਨਾਂ ਨੇ ਹੋਰ ਗੁਰਮੁਖਾਂ ਪਿਆਰਿਆਂ ਦੀ ਮਦਦ ਦੇ ਨਾਲ ਐਸਾ ਕਾਰਜ ਕੀਤਾ ਸੀ, ਕਿਉਂਕਿ ਵੱਡੇ ਵਪਾਰੀ ਸਨ, ਸਰਕਾਰੀ ਦਰਬਾਰੇ ਵੀ ਜਾਣ ਪਛਾਣ ਸੀ। ਤਕਰੀਬਨ ਸੌ ਗੱਡਾ ਰੂੰ ਦਾ ਭਰ ਕੇ ਉਹ ਆਪਣੀ ਖੇਪ ਲੈ ਕੇ ਜਾ ਰਹੇ ਸੀ। ਸੋ ਇਹੋ ਜਿਹੀ ਭੱਜ ਦੌੜ ਉਹਨਾਂ ਨੇ ਮਚਾ ਦਿੱਤੀ ਕਿ ਫੇਰ ਪਹਿਰੇਦਾਰਾਂ ਨੂੰ ਸੱਤੇ ਸੁਧਾਂ ਭੁੱਲ ਗਈਆਂ। ਉਸ ਭੱਜ ਦੌੜ ਦੇ ਵਿੱਚ ਹੀ ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੇ ਪਰਮ ਪਵਿੱਤਰ ਸਰੀਰ ਨੂੰ ਉਠਾ ਕੇ ਇੱਕ ਗੱਡੇ ਵਿੱਚ ਰੂੰ ਵਿੱਚ ਲੁਕਾ ਲਿਆ ਸੀ ਤੇ ਇਉਂ ਉਸ ਵਕਤ ਦੇ ਵਸਦੇ ਦਿੱਲੀ ਸ਼ਹਿਰ ਦੇ ਬਾਹਰ-ਬਾਰ ਲੈ ਗਏ ਸਨ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ ਹੈ। ਸੋ ਉਸ ਸਥਾਨ ਤੇ ਜੇ ਹੁਣ ਪ੍ਰਤੱਖ ਚਿਖਾ ਚੁਣ ਕੇ ਗੁਰੂ ਕੇ ਪਵਿੱਤਰ ਸਰੀਰ ਦਾ ਸੰਸਕਾਰ ਕਰਦੇ ਐ ਤਾਂ ਸਭਨਾਂ ਨੂੰ ਪਤਾ ਲੱਗ ਜਾਣਾ ਹੈ, ਹਾਕਮਾਂ ਤੱਕ ਗੱਲ ਪਹੁੰਚ ਜਾਣੀ ਹੈ। ਜੁਗਤ ਵਰਤੀ ਭਾਈ ਲੱਖੀ ਸ਼ਾਹ ਜੀ ਨੇ ਕਿ ਆਪਣੇ ਘਰ ਦੇ ਅੰਦਰ ਹੀ ਚਿਖਾ ਤਿਆਰ ਕੀਤੀ। ਸਤਿਗੁਰੂ ਮਹਾਰਾਜ ਜੀ ਕਾ ਪਰਮ ਪਵਿੱਤਰ ਸਰੀਰ ਉਸ ਚਿਖਾ ਤੇ ਸੁਭਾਏਮਾਨ ਕੀਤਾ ਤੇ ਇਉਂ ਚਿਖਾ ਦੇ ਸਮੇਤ ਘਰ ਨੂੰ ਹੀ ਅੱਗ ਲਗਾ ਕੇ ਰੌਲਾ ਪਾਇਆ ਕਿ ਘਰ ਨੂੰ ਅੱਗ ਲੱਗ ਗਈ, ਘਰ ਨੂੰ ਅੱਗ ਲੱਗ ਗਈ। ਇਉਂ ਆਪਣਾ ਘਰ ਸਾੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਜੀ ਕੇ ਪਵਿੱਤਰ ਸਰੀਰ ਦੇ ਸੰਸਕਾਰ ਦੀ ਸੇਵਾ ਭਾਈ ਲੱਖੀ ਸ਼ਾਹ, ਉਹਨਾਂ ਦੇ ਪੁੱਤਰ ਨਿਗਾਹੀਆ ਸਿੰਘ ਜੀ ਤੇ ਹੋਰ ਗੁਰਮੁਖਾਂ ਪਿਆਰਿਆਂ ਨੇ ਨਿਭਾਈ ਸੀ। ਗੁਰੂ ਕੀ ਸ਼ਹਾਦਤ ਦੇ ਉਪਰੰਤ ਭਾਈ ਗੁਰਦਿੱਤਾ ਜੀ ਵੀ ਅਕਾਲ ਚਲਾਣਾ ਕਰ ਗਏ ਸਨ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਨੂੰ ਜਿਹੜਾ ਗੁਰਤਾ ਦਾ ਟਿੱਕਾ ਸੀ, ਉਹ ਗੁਰਦਿੱਤਾ ਜੀ ਕੇ ਪੁੱਤਰ ਰਾਮ ਕੁਇਰ ਜੀ ਨੇ ਦਿੱਤਾ ਸੀ। ਸੋ ਇਉਂ ਧਰਮ ਦੀ ਰੱਖਿਆ ਦੇ ਵਾਸਤੇ ਕਵੀ ਸੈਨਾਪਤੀ ਜੀ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸਾਰੀ ਸ੍ਰਿਸ਼ਟੀ ਤੇ ਇਉਂ ਚਾਦਰ ਰੂਪ ਹੋ ਕੇ ਸ੍ਰਿਸ਼ਟੀ ਦੀ ਪੈਜ ਸਤਿਗੁਰੂ ਤੇਗ ਬਹਾਦਰ ਜੀ ਨੇ ਢੱਕ ਲਈ। ਸਾਧ ਸੰਗਤ ਜੀ, ਸਦਾ ਸਦਾ ਲਈ ਦੁਨੀਆ ਦੇ ਕੁੱਲ ਧਰਮਾਂ ਨੂੰ ਆਜ਼ਾਦੀ ਇਹ ਦਵਾ ਦਿੱਤੀ ਆਪ ਜੀ ਨੇ ਆਪਣੇ ਜੀਵਨ ਦੀ ਕੁਰਬਾਨੀ ਦੇ ਕੇ, ਕਿ ਹਰ ਧਰਮ ਦਾ ਵਿਅਕਤੀ ਆਪਣੇ ਧਰਮ ਦੀਆਂ ਰੀਤਾਂ ਮੁਤਾਬਕ, ਮਰਯਾਦਾਵਾਂ ਦੇ ਮੁਤਾਬਕ ਔਰ ਇਉਂ ਆਪਣੀ ਮਰਜ਼ੀ ਮੁਤਾਬਕ ਜੀਉਣ ਦਾ ਅਧਿਕਾਰੀ ਹੈ, ਆਪਣੇ ਧਰਮ ਦੀ ਪਾਲਣਾ ਕਰਨ ਦਾ ਹੱਕਦਾਰ ਹੈ। ਇਹ ਆਜ਼ਾਦੀ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਆਪਾਂ ਵਿਚਾਰ ਕਰਕੇ ਵੇਖੀਏ ਜੋ ਕਲਗੀਧਰ ਪਾਤਸ਼ਾਹ ਜੀ ਦੇ ਕੇ ਬਚਨ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾਕਾ ਕੀਨੋ ਬਡੋ ਕਲੂ ਮਹਿ ਸਾਕਾ। ਕਲਯੁਗ ਦੇ ਵਿੱਚ ਬੜਾ ਵੱਡਾ ਸਾਕਾ ਕੀਤਾ ਸਤਿਗੁਰੂ ਤੇਗ ਬਹਾਦਰ ਜੀ ਨੇ। ਸਾਧਨ ਹੇਤ ਇਤੀ ਜਿਨ ਕਰੀ, ਧਰਮੀ ਪੁਰਖਾਂ ਦੇ ਵਾਸਤੇ ਆਪਣੇ ਸਰੀਰਕ ਜੀਵਨ ਦੀ ਇਤੀ ਕਰ ਦਿੱਤੀ, ਸਮਾਪਤੀ ਕਰ ਦਿੱਤੀ। ਸੀਸ ਦੀਆ ਪਰ ਸੀ ਨਾ ਉਚਰੀ, ਸੀਸ ਦੇ ਦਿੱਤਾ, ਸੀ ਉਚਾਰਨ ਨਹੀਂ ਕੀਤੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਧਰਮ ਵਾਸਤੇ ਸੀਸ ਕੁਰਬਾਨ ਕਰ ਦਿੱਤਾ, ਸੀਸ ਦੇ ਦਿੱਤਾ, ਸਾਕਾ ਵੱਡਾ ਵਰਤਾਇਆ, ਸਿਰੜ ਨਹੀਂ ਆਪਣਾ ਦਿੱਤਾ। ਆਪਣਾ ਸਿਦਕ, ਆਪਣਾ ਸਿਰੜ, ਧਰਮ ਦੀ ਪਰਪੱਕਤਾ ਉਹ ਨਹੀਂ ਤਿਆਗੀ। ਨਾਟਕ ਚੇਟਕ ਕੀਏ ਕੁਕਾਜਾ। ਔਰੰਗਜ਼ੇਬ ਕਰਾਮਾਤਾਂ ਵੇਖਣਾ ਚਾਹੁੰਦਾ ਸੀ। ਮਹਾਰਾਜ ਨੇ ਇਹ ਬਚਨ ਕੀਤੇ ਕਿ ਇਹ ਜਿਹੜੇ ਨਾਟਕ ਚੇਟਕ ਨੇ, ਇਹ ਕਰਾਮਾਤਾਂ ਨੇ, ਇਉਂ ਬੱਚਿਆਂ ਦੀ ਖੇਡ ਵਾਂਗਰਾ ਦਿਖਾਉਣੀਆਂ, ਇਹ ਤਾਂ ਖੋਟਾ ਕਰਮ ਹੈ। ਪ੍ਰਭ ਲੋਗਨ ਕਹਿ ਆਵਤ ਲਾਜਾ। ਜਿਹੜੇ ਪ੍ਰਭੂ ਦੇ ਲੋਕ ਨੇ, ਪ੍ਰਮਾਤਮਾ ਨਾਲ ਜੁੜੇ ਹੋਏ ਲੋਕ ਨੇ, ਇਉਂ ਕਿਸੇ ਦੇ ਦਬਾਅ ਹੇਠ ਆ ਕੇ ਜਾਂ ਆਪਣੀ ਮਾਨ ਮਰਜ਼ਾਦਾ ਵਾਸਤੇ, ਆਪਣੀ ਜ਼ਿੰਦਗੀ ਬਚਾਉਣ ਦੇ ਵਾਸਤੇ ਕਰਾਮਾਤਾਂ ਦਿਖਾਉਣ, ਇਸ ਗੱਲ ਵਿੱਚ ਉਹ ਲੱਜਾ ਮਹਿਸੂਸ ਕਰਦੇ ਆ। ਤੇ ਕਲਗੀਧਰ ਪਾਤਸ਼ਾਹ ਜੀ ਫਰਮਾਉਂਦੇ ਨੇ, ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ। ਆਪਣੇ ਸਰੀਰ ਦਾ ਠੀਕਰਾ ਦਿੱਲੀ ਦੇ ਬਾਦਸ਼ਾਹ ਦੇ ਸਿਰ ਤੇ ਭੰਨ ਕੇ ਸਤਿਗੁਰੂ ਤੇਗ ਬਹਾਦਰ ਜੀ ਨੇ ਪ੍ਰਭੂਪੁਰੀ ਨੂੰ, ਸੱਚਖੰਡ ਨੂੰ ਪਿਆਨਾ ਕੀਤਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਵਰਗੀ ਕਰਨੀ, ਆਨ ਦਾ ਅਰਥ ਹੈ ਹੋਰ, ਹੋਰ ਕਿਸੇ ਨੇ ਨਹੀਂ ਕੀਤੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕੇ ਇਹ ਬਚਨ ਦਾ ਭਾਵ ਕੀ ਹੈ? ਆਪਣੇ ਧਰਮ ਵਾਸਤੇ ਕੁਰਬਾਨੀ ਦਾ ਜਜ਼ਬਾ ਤਾਂ ਧਰਮੀ ਮਨੁੱਖ ਦੇ ਮਨ ਵਿੱਚ ਹੋ ਸਕਦਾ ਹੈ, ਕੁਰਬਾਨੀਆਂ ਹੋ ਸਕਦੀਆਂ, ਪਰ ਇੱਕ ਉਹ ਧਰਮ, ਉਹ ਵਿਚਾਰਧਾਰਾ ਜਿਸ ਦੇ ਆਪ ਧਾਰਨੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਪੰਡਤ ਹਰਦਿਆਲ ਜੀ ਜਨੇਊ ਪਹਿਨਾਉਣਾ ਚਾਹੁੰਦੇ ਨੇ, ਪਰ ਸਤਿਗੁਰੂ ਨਹੀਂ ਪਹਿਨਦੇ, ਖੰਡਨ ਕਰਦੇ ਨੇ, ਬਚਨ ਕਰਦੇ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਬ੍ਰਾਹਮਣ ਵੱਲੋਂ ਪਾਏ ਜਾਣ ਵਾਲੇ, ਪਹਿਨਾਏ ਜਾਣ ਵਾਲੇ ਜੰਜੂ ਦਾ ਵਿਰੋਧ ਕਰਦੇ ਆ ਮਹਾਰਾਜ ਬਚਨ ਕਰਦੇ ਨੇ, ਚੌਕੜ ਮੁੱਲ ਅੜਾਇਆ ਬਹਿ ਚੌਕੈ ਪਾਇਆ, ਸਿੱਖਾ ਕੰਨ ਚੜਾਈਆ ਅਗਰ ਬ੍ਰਾਹਮਣ ਥਿਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਜਿਸ ਵਿਚਾਰਧਾਰਾ ਦੇ ਆਪ ਧਾਰਨੀ ਨਹੀਂ, ਜੇ ਉਸ ਵਿਚਾਰਧਾਰਾ ਵਾਲਿਆਂ ਨੇ ਆਪਣੇ ਤੇ ਆਈ ਬਿਪਤਾ ਤੱਕ ਕੇ ਦੀਨ ਹੋ ਕੇ, ਲਾਚਾਰ ਹੋ ਕੇ ਗੁਰੂ ਘਰ ਦਾ ਆਸਰਾ ਲਿਆ, ਤਾਂ ਸਤਿਗੁਰੂ ਨਾਨਕ ਦੇਵ ਜੀ ਕੀ ਨਾਮੀ ਜੋਤ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਰ ਆਇਆਂ ਦੀ ਲਾਜ ਰੱਖਦਿਆਂ ਹੋਇਆਂ ਉਹਨਾਂ ਵਾਸਤੇ ਆਪਣੇ ਜੀਵਨ ਦੀ ਕੁਰਬਾਨੀ ਦਿੰਦੇ ਨੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸਬਦੀ ਇਹ ਮਨ ਹੋੜੀਏ, ਬਾਹਿ ਜਿਨ੍ਹਾਂ ਦੀ ਪਕੜੀਏ ਸਿਰ ਦੀਜੈ ਬਾਹੇ ਨਾ ਛੋੜੀਏ, ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ। ਭੱਟ ਚਾਂਦ ਜੀ ਨੇ ਇਹ ਬਚਨ ਜਿਹੜੇ ਨੇ ਇਹ ਲਿਖੇ ਨੇ, ਜਿਨ੍ਹਾਂ ਦੀ ਬਾਂਹ ਪਕੜ ਲਈ ਸਿਰ ਦੇਣ ਤੱਕ ਉਹਨਾਂ ਦੀ ਬਾਂਹ ਨਹੀਂ ਛੱਡਣੀ। ਇਉਂ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਸ਼ੋਕ ਫੈਲਿਆ ਦੁਨੀਆ ਵਿੱਚ, ਦੁੱਖ ਫੈਲਿਆ, ਹੈ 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 ਸਭ ਜੱਗ ਪਇਓ, ਸਾਰੇ ਜਗਤ ਵਿੱਚ ਹਾਹਾਕਾਰ ਮੱਚੀ, ਜੈ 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 ਸੁਰਲੋਕ, ਦੇਵਪੁਰੀਆਂ ਦੇ ਵਿੱਚ ਗੁਰੂ ਕੀ ਜੈ ਜੈਕਾਰ ਗੂੰਜੀ ਹੈ।
ਇੱਕ ਇਤਿਹਾਸਕਾਰ ਨੇ ਬੜਾ ਸੋਹਣਾ ਬਚਨ ਲਿਖਿਆ ਹੈ। ਫੀਨਿਕਸ ਨਾਮ ਦਾ ਕਹਿੰਦੇ ਇੱਕ ਪੰਛੀ ਮੰਨਿਆ ਜਾਂਦਾ, ਕਲਪਿਤ ਕੀਤਾ ਜਾਂਦਾ। ਉਹਦੇ ਬਾਰੇ ਕਿਹਾ ਜਾਂਦਾ ਹੈ ਕਿ ਜਦੋਂ ਉਹਦੇ ਜੀਵਨ ਦਾ ਅੰਤਲਾ ਪਲ ਆਉਂਦਾ ਹੈ, ਉਹ ਫੀਨਿਕਸ ਜਿਹੜਾ ਆਕਾਸ਼ ਵਿੱਚ ਹਮੇਸ਼ਾ ਉਡਾਰੀਆਂ ਲਗਾਉਂਦਾ ਰਹਿੰਦਾ ਹੈ ਤੇ ਸੁੰਦਰ ਆਵਾਜ਼ ਵਿੱਚ ਉਹ ਸੰਗੀਤ ਗਾਉਂਦਾ ਰਹਿੰਦਾ ਹੈ ਆਪਣੀ ਆਵਾਜ਼ ਵਿੱਚ, ਪਰ ਆਪਣੇ ਅੰਤਮ ਸਮੇਂ ਧਰਤੀ ਤੇ ਉਤਰਦਾ ਹੈ, ਆਪਣੇ ਗਲੇ ਵਿੱਚੋਂ ਅਲਾਪਦਾ ਕਿ ਉਹਨਾਂ ਕੱਖ ਕਾਨਾਂ ਨੂੰ ਅੱਗ ਲੱਗਦੀ ਹੈ ਤੇ ਉਸ ਅੱਗ ਵਿੱਚ ਉਹ ਆਪਣਾ ਆਪਾ ਭਸਮ ਕਰ ਦਿੰਦਾ ਹੈ। ਜਦੋਂ ਅੱਗ ਬੁਝਦੀ ਹੈ ਤਾਂ ਉਹਦੇ ਵਿੱਚੋਂ ਇੱਕ ਅੰਡਾ ਜਿਹੜਾ ਉਹ ਨਿਕਲਦਾ ਹੈ, ਉਹਦੇ ਵਿੱਚੋਂ ਇੱਕ ਹੋਰ ਪੰਛੀ ਜਿਹੜਾ ਉਹ ਫੀਨਿਕਸ ਪੰਛੀ ਆਪਣਾ ਰੂਪ ਧਾਰਨ ਕਰਕੇ ਉਹ ਆਕਾਸ਼ ਵੱਲ ਨੂੰ ਉੱਡ ਜਾਂਦਾ ਹੈ ਤੇ ਉਹਦਾ ਜਿਹੜਾ ਸੰਗੀਤ ਹੈ ਉਹ ਆਕਾਸ਼ ਵਿੱਚ ਗੂੰਜਦਾ ਹੈ। ਸੋ ਇਤਿਹਾਸਕਾਰ ਲਿਖਦਾ ਕਿ ਧੰਨ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਧਰਮ ਦੀ ਬਲੀ ਵੇਦੀ ਉੱਪਰ ਆਪਣਾ ਜੀਵਨ ਕੁਰਬਾਨ ਕਰ ਦਿੱਤਾ ਤੇ ਉਸ ਜੀਵਨ ਦੀ ਕੁਰਬਾਨੀ ਵਿੱਚੋਂ ਆਪ ਜੀ ਨੇ ਸਮਾਜ ਦੇ ਵਿੱਚ ਐਸਾ ਇਹ ਖਾਲਸਾ ਰੂਪੀ ਪੰਛੀ ਜਿਹੜਾ ਪ੍ਰਗਟ ਕੀਤਾ ਆਪਣੇ ਸੁਪੁੱਤਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਰਾਹੀਂ, ਇਲਾਹੀ ਸੰਗੀਤ ਕੁੱਲ ਸੰਸਾਰ ਵਿੱਚ ਸਦਾ ਗੂੰਜਦਾ ਤੇ ਗੂੰਜਦਾ ਰਹੇਗਾ। ਇਹ ਸਤਿਗੁਰੂ ਤੇਗ ਬਹਾਦਰ ਜੀ ਕੀ ਪਵਿੱਤਰ ਕੁਰਬਾਨੀ ਦਾ ਬਹੁਤ ਵੱਡਾ ਸਾਧ ਸੰਗਤ ਜੀ ਅਸਰ ਹੈ। ਸੋ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾ ਸ਼ਹੀਦੀ ਦਿਹਾੜਾ ਦਿੱਤੀ ਹੈ, ਆਪਾਂ ਉਸ ਸਿੱਖਿਆ ਦੇ ਧਾਰਨੀ ਬਣ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ, ਧਰਮ ਦੇ ਮਾਰਗ ਤੇ ਪਰਪੱਕਤਾ ਨਾਲ, ਦ੍ਰਿੜਤਾ ਨਾਲ ਚੱਲੀਏ। ਅਰਦਾਸ ਬੇਨਤੀ ਗੁਰੂ ਚਰਨਾਂ ਵਿੱਚ ਕਰੀਏ ਕਿ ਮਹਾਰਾਜ, ਜਿਵੇਂ ਆਪ ਜੀ ਨੇ ਆਪਣੇ ਪਿਆਰਿਆਂ ਮਤੀ ਦਾਸ ਜੀ, ਸਤੀ ਦਾਸ ਜੀ ਨੂੰ, ਦਿਆਲਾ ਜੀ ਨੂੰ ਸਿਦਕ ਨਿਭਾਉਣ ਦਾ ਬਲ ਬਖਸ਼ਿਸ਼ ਕੀਤਾ, ਮਹਾਰਾਜ ਉਹਨਾਂ ਦੀ ਬਰਾਬਰੀ ਤਾਂ ਸਾਥੋਂ ਹੋ ਨਹੀਂ ਸਕਦੀ ਪਿਆ, ਜੇ ਆਪ ਜੀ ਕਿਰਪਾ ਕਰੋ ਉਸ ਸਿਦਕ ਦਾ, ਉਸ ਦ੍ਰਿੜਤਾ ਦਾ ਇੱਕ ਕਿਣਕਾ ਮਾਤਰ ਵੀ ਕਿਰਪਾ ਕਰਕੇ ਸਾਨੂੰ ਬਖਸ਼ਿਸ਼ ਕਰ ਦਿਓ ਮਹਾਰਾਜ, ਸਾਡਾ ਵੀ ਜੀਵਨ ਸਫਲ ਹੋ ਜਾਵੇ, ਪੰਥ ਦੀ, ਕੌਮ ਦੀ, ਧਰਮ ਦੀ ਵੀ ਸਦਾ ਸਦਾ ਵਾਸਤੇ ਚੜ੍ਹਦੀ ਕਲਾ ਹੋਵੇ। ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਕੇ ਪਿਆਰੇ, ਜਿਨ੍ਹਾਂ ਨੇ ਅਦੁੱਤੀ ਸ਼ਹਾਦਤਾਂ ਪ੍ਰਾਪਤ ਕਰਕੇ ਸੰਸਾਰ ਵਿੱਚ ਧਰਮ ਨੂੰ ਕਾਇਮ ਰੱਖ ਲਿਆ। ਸੋ ਆਓ ਸਾਧ ਸੰਗਤ ਜੀ, ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਕੇ ਅੰਦਰ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਦਿਆਂ ਜੋ ਪਾਵਨ ਸ੍ਰੀ ਮੁਖਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ, ਸੋ ਕੁਝ ਮਿੰਟਾਂ ਦੇ ਵਿੱਚ ਤਿਸ ਦੀ ਵਿਚਾਰ ਸ਼ਰਧਾ ਭਾਵਨਾ ਨਾਲ ਰਲ ਮਿਲ ਕੇ ਕਰੀਏ ਤੇ ਸੁਣੀਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ।
ਧੰਨ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਪਾਵਨ ਬਚਨ ਫਰਮਾਨ ਕਰਦੇ ਨੇ। ਰਹਾਉ ਦੀ ਪੰਕਤੀ ਆ, ਜਨ ਕਉ ਨਾਮ ਵਡਾਈ ਸੋਭ। ਜਨ ਜੋ ਪਿਆਰਾ ਹੈ ਪ੍ਰਭੂ ਦਾ, ਜੋ ਗੁਰੂ ਕਾ ਸੇਵਕ ਹੈ, ਵਾਹਿਗੁਰੂ ਕੇ ਨਾਮ ਦੀ ਹੀ ਉਸ ਦੀ ਲੋਕ ਪਰਲੋਕ ਵਿੱਚ ਵਡਿਆਈ ਹੈ ਤੇ ਨਾਮ ਸਦਕਾ ਹੀ ਸੋਭਾ ਹੈ। ਨਾਮ ਵਿੱਚ ਹੀ ਗੁਰੂ ਕਾ ਪਿਆਰਾ ਸਦਾ ਵਾਸਤੇ ਜੁੜਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ,
ਨਾਮ ਗੁਰ ਦੀਓ ਹੈ ਆਪਣੈ,
ਉਸ ਜਨ ਨੂੰ, ਆਪਣੇ ਉਸ ਸੇਵਕ ਨੂੰ, ਆਪਣੇ ਸਿੱਖ ਪਿਆਰੇ ਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਬਖਸ਼ਿਸ਼ ਕੀਤਾ ਹੈ,
ਜਾ ਕੈ ਮਸਤਕ ਕਰਮਾ।
ਜਿਸ ਦੇ ਮਸਤਕ ਦੇ ਉੱਪਰ ਕਰਮ ਨੇ, ਭਾਵ ਚੰਗੇ ਕਰਮ ਜਿਸ ਦੇ ਲੇਖ ਧੁਰੋਂ ਵਾਹਿਗੁਰੂ ਨੇ ਲਿਖੇ ਨੇ। ਕਰਮ ਦਾ ਅਰਥ ਬਖਸ਼ਿਸ਼ ਵੀ ਹੈ। ਜਿਸ ਦੇ ਮਸਤਕ ਉੱਪਰ ਗੁਰੂ ਕਾ ਬਖਸ਼ਿਸ਼ ਭਰਿਆ ਹੱਥ ਆਇਆ, ਜਿਹਦੇ ਵੱਡੇ ਭਾਗ ਨੇ, ਉਸ ਵੱਡਿਆਂ ਭਾਗਾਂ ਵਾਲੇ ਗੁਰਸਿੱਖ ਪਿਆਰੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਆਪਾਂ ਸਾਰੇ ਨਾਮ ਦੀ ਦਾਤ ਵੀ ਨਹੀਂ ਪ੍ਰਾਪਤ ਕਰ ਸਕਦੇ, ਭਾਗਾਂ ਤੋਂ ਬਿਨਾਂ ਨਹੀਂ ਇਹ ਦਾਤ ਪ੍ਰਾਪਤ ਹੁੰਦੀ। ਅਕਾਲ ਪੁਰਖ ਵਾਹਿਗੁਰੂ ਕੇ ਨਾਮ ਕਾ ਖਜ਼ਾਨਾ ਗੁਰੂ ਕੇ ਪਾਸ ਹੈ। ਬਿਨ ਸਤਿਗੁਰੂ ਨਾਮ ਨਾ ਪਾਈਐ ਬੁੱਝਹੁ ਕਰ ਵਿਚਾਰ, ਨਾਨਕ ਪੂਰੈ ਭਾਗ ਸਤਿਗੁਰ ਮਿਲੈ ਸੁਖ ਪਾਏ ਜੁਗ ਚਾਰ। ਆਪਾਂ ਆਉਂਦੇ ਆ ਗੁਰਦਰਬਾਰ ਵਿੱਚ ਆਪਣੀਆਂ ਸੰਸਾਰਕ ਲੋੜਾਂ ਲੈ ਕੇ, ਦੁਨਿਆਵੀ ਮਨੋਕਾਮਨਾ ਲੈ ਕੇ, ਉਹਨਾਂ ਦੀਆਂ ਬੇਨਤੀਆਂ ਗੁਰੂ ਚਰਨਾਂ ਦੇ ਵਿੱਚ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੀ ਆਹ ਮਨੋਕਾਮਨਾ ਪੂਰੀ ਹੋ ਜਾਵੇ, ਮੇਰਾ ਆਹ ਦੁੱਖ ਮਿਟ ਜਾਵੇ, ਮੈਨੂੰ ਐਸ ਸੁੱਖ ਦੀ ਪ੍ਰਾਪਤੀ ਹੋ ਜਾਵੇ। ਪਰ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਵਿਰਲੇ ਵਿਰਲੇ ਹੁੰਦੇ ਨੇ ਜਿਨ੍ਹਾਂ ਨੇ ਪ੍ਰਭੂ ਦੇ ਦਰਸ਼ਨ ਦੀ ਪਿਆਸ ਆਪਣੇ ਮਨ ਵਿੱਚ ਪ੍ਰਫੁੱਲਤ ਕੀਤੀ ਹੁੰਦੀ ਹੈ। ਉਹ ਗੁਰਮੁਖ ਪਿਆਰੇ ਗੁਰੂ ਕੇ ਦਰ ਤੇ ਆ ਕੇ ਇੱਕ ਹੀ ਬੇਨਤੀ ਕਰਦੇ ਨੇ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਕਿਰਪਾ ਕਰੋ ਮੰਗੋ ਰਾਮ ਤੇ ਇੱਕ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ। ਮਹਾਰਾਜ ਨਾਮ ਦੀ ਦਾਤ ਕਿਰਪਾ ਕਰਕੇ ਮੈਨੂੰ ਬਖਸ਼ਿਸ਼ ਕਰੋ। ਇਉਂ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਜਿਹੜੇ ਗੁਰੂ ਕੇ ਪਿਆਰੇ, ਗੁਰੂ ਕੇ ਸ਼ਰਧਾਲੂ ਸੇਵਕ ਗੁਰੂ ਕੀ ਹਜ਼ੂਰੀ ਵਿੱਚ ਆ ਕੇ ਨਾਮ ਦੀ ਦਾਤ ਮੰਗਦੇ ਨੇ, ਸਤਿਗੁਰੂ ਜੀ ਉਹਨਾਂ ਤੇ ਤਰੁੱਠ ਕੇ ਕਿਰਪਾ ਕਰਕੇ ਸਭ ਨਾਲੋਂ ਅਮੋਲਕ ਦਾਤ ਇਹ ਨਾਮ ਦੀ ਬਖਸ਼ਿਸ਼ ਕਰਦੇ ਨੇ। ਨਾਮ ਗੁਰ ਦੀਓ ਹੈ ਆਪਣੈ ਜਾ ਕੈ ਮਸਤਕ ਕਰਮਾ। ਜਿਨ੍ਹਾਂ ਦੇ ਮਸਤਕ ਦੇ ਕਰਮ ਨੇ, ਉੱਤਮ ਭਾਗ ਹਨ ਜਿਨ੍ਹਾਂ ਦੇ, ਜਿਨ੍ਹਾਂ ਉੱਪਰ ਗੁਰੂ ਕੀ ਬਖਸ਼ਿਸ਼ ਹੋਈ, ਉਹਨਾਂ ਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਾਹਿਗੁਰੂ ਕਾ ਪਵਿੱਤਰ ਨਾਮ ਗੁਰਮੰਤਰ ਵਜੋਂ ਬਖਸ਼ਿਸ਼ ਕੀਤਾ ਹੈ।
ਨਾਮ ਦ੍ਰਿੜਾਵੈ ਨਾਮ ਜਪਾਵੈ,
ਫਿਰ ਉਹ ਗੁਰੂ ਕਾ ਪਿਆਰਾ ਜਿਸ ਨੂੰ ਸਤਿਗੁਰਾਂ ਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਹੋਈ, ਨਾਮ ਜਪਣ ਦਾ ਬਲ ਉਦਮ ਤੇ ਆਹਰ ਪ੍ਰਾਪਤ ਹੋਇਆ, ਉਸ ਗੁਰਸਿੱਖ ਪਿਆਰੇ ਦਾ ਜੀਵਨ ਐਸਾ ਬਣ ਜਾਂਦਾ ਹੈ ਕਿ ਨਾਮ ਦ੍ਰਿੜਾਵੈ।
ਉਹ ਆਪਣੇ ਹਿਰਦੇ ਵਿੱਚ ਵੀ ਨਾਮ ਦੀ ਦ੍ਰਿੜਤਾ ਕਰਦਾ ਹੈ, ਨਾਮ ਨੂੰ ਵਸਾਉਂਦਾ ਹੈ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਵਿੱਚ, ਦੂਸਰਿਆਂ ਨੂੰ ਵੀ ਦ੍ਰਿੜ ਕਰਾਉਂਦਾ ਹੈ, ਨਾਮ ਜਪਾਵੈ, ਆਪ ਨਾਮ ਜਪਦਾ ਤੇ ਹੋਰਨਾਂ ਨੂੰ ਵੀ ਗੁਰੂ ਕਾ ਪਿਆਰਾ ਨਾਮ ਜਪਾਉਂਦਾ ਹੈ।
ਤਾ ਕਾ ਜੁਗ ਮਹਿ ਧਰਮਾ।
ਇਸ ਯੁੱਗ ਅੰਦਰ, ਇਸ ਸਮੇਂ ਅੰਦਰ, ਇਸ ਸੰਸਾਰ ਵਿੱਚ, ਤੇ ਯੁੱਗ ਦਾ ਅਰਥ ਜੀਵਨ ਵੀ ਹੈ, ਆਪਣੇ ਜੀਵਨ ਵਿੱਚ ਇਹ ਧਰਮ ਹੀ ਬਣ ਜਾਂਦਾ ਹੈ ਉਸ ਗੁਰੂ ਕੇ ਪਿਆਰੇ ਦਾ। ਇਹੀ ਆਪਣਾ ਧਰਮ ਸਮਝਦਾ ਗੁਰੂ ਕੀ ਆਗਿਆ ਦਾ ਪਾਲਣ ਕਰਨਾ, ਜੋ ਸਤਿਗੁਰਾਂ ਨੇ ਕਿਰਪਾ ਕਰਕੇ ਹੁਕਮ ਕੀਤਾ ਕਿ ਆਪ ਜਪਹੁ ਅਵਰਹਿ ਨਾਮ ਜਪਾਵਹੁ, ਆਪ ਵੀ ਜਪੋ ਹੋਰਨਾਂ ਨੂੰ ਵੀ ਜਪਾਓ। ਸਤਿਗੁਰੂ ਰਾਮਦਾਸ ਸਾਹਿਬ ਜੀ ਫਰਮਾਨ ਕਰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਇਉਂ ਗੁਰਮੁਖਾਂ ਪਿਆਰਿਆਂ ਦੇ ਜੀਵਨ ਦਾ ਧਰਮ ਹੀ ਬਣ ਜਾਂਦਾ ਹੈ। ਆਪਣਾ ਜ਼ਰੂਰੀ ਉਹ ਫਰਜ਼ ਸਮਝਦੇ ਨੇ, ਧਰਮ ਸਮਝਦੇ ਨੇ ਕਿ ਆਪ ਨਾਮ ਜਪਣਾ ਹੈ, ਹੋਰਨਾਂ ਨੂੰ ਜਪਾਉਣਾ ਹੈ। ਜਪਦੇ ਨੇ, ਜਪਾਉਂਦੇ ਨੇ, ਨਾਮ ਦੀ ਹੀ ਦ੍ਰਿੜਤਾ ਆਪਣੇ ਹਿਰਦੇ ਅੰਦਰ ਕਰਦੇ ਨੇ, ਨਾਮ ਦੀ ਹੀ ਦ੍ਰਿੜਤਾ ਦੂਸਰਿਆਂ ਦੇ ਮਨਾਂ ਅੰਦਰ ਵੀ ਕਰਦੇ ਹਨ।
ਜਨ ਕਉ ਨਾਮ ਵਡਾਈ ਸੋਭ।
ਇਉਂ ਗੁਰੂ ਕੇ ਪਿਆਰੇ ਨੂੰ ਨਾਮ ਕਰਕੇ ਲੋਕ ਪਰਲੋਕ ਦੀ ਵਡਿਆਈ ਪ੍ਰਾਪਤ ਹੁੰਦੀ ਹੈ। ਦੁਨੀਆ ਵਿੱਚ ਵੀ ਸੋਭਾ, ਅੱਗੇ ਪਰਲੋਕ ਦੇ ਵਿੱਚ ਵੀ ਵਡਿਆਈ। ਸੋ ਨਾਮ ਦੇ ਸਦਕਾ ਹੀ ਸਾਰੀ ਇਹ ਪ੍ਰਾਪਤੀ ਹੁੰਦੀ ਹੈ।
ਨਾਮੋ ਗਤ ਨਾਮੋ ਪਤ ਜਨ ਕੀ।
ਨਾਮੋ ਗਤ ਜਨ ਕੀ, ਜੋ ਗੁਰੂ ਕਾ ਪਿਆਰਾ ਹੈ, ਨਾਮ ਕਰਕੇ ਹੀ ਉਹਨੂੰ ਗਤ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਭਾਈ ਮਤੀ ਦਾਸ ਜੀ ਹੋਰਾਂ ਵਰਗੀ ਅਵਸਥਾ ਕਿ ਟੁਕੜੇ ਟੁਕੜੇ ਹੋ ਕੇ ਵੀ ਵਾਹਿਗੁਰੂ ਕੇ ਨਾਮ ਨਾਲੋਂ ਪ੍ਰੀਤੀ ਨਾ ਛੱਡਣੀ। ਸਮਾਂ ਨਹੀਂ ਸਾਧ ਸੰਗਤ ਜੀ ਬਹੁਤੀ ਵਿਚਾਰ ਖੁੱਲ ਕੇ ਕਰਨ ਦਾ। ਇੱਕ ਬੜਾ ਸੁੰਦਰ ਬਚਨ ਮੈਂ ਆਪ ਜੀ ਕੇ ਸਨਮੁਖ ਗੁਰੂ ਕਾ ਸੋ ਬੇਨਤੀ ਕਰਾਂ। ਹਜੂਰ ਫਰਮਾਉਂਦੇ ਨੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਮੱਛੀ ਦਾ ਪਾਣੀ ਨਾਲ ਪ੍ਰੇਮ ਇੰਨਾ ਤੀਬਰ ਹੈ, ਮਾਹੀਗੀਰ ਨੇ, ਮਛੇਰੇ ਨੇ ਜਾਲ ਜਾਂ ਕੁੰਡੀ ਪਾ ਕੇ ਮੱਛੀ ਨੂੰ ਪਾਣੀ ਵਿੱਚੋਂ ਫੜ ਲਿਆ, ਦੋ ਫਾੜ ਕਰ ਦਿੱਤੀ, ਨਿੱਕੇ ਨਿੱਕੇ ਟੁਕੜੇ ਕਰ ਦਿੱਤੇ, ਕਈਆਂ ਤਰੀਕਿਆਂ ਨਾਲ ਰਿੰਨ ਲਿਆ ਤੇ ਫਿਰ ਚਿੱਥ ਚਿੱਥ ਕੇ ਉਹਦਾ ਭੋਜਨ ਕਰ ਲਿਆ, ਉਹਨੂੰ ਖਾ ਲਿਆ। ਤੇ ਖਾਣ ਵਾਲੇ ਦੇ ਸਰੀਰ ਦੇ ਅੰਦਰ ਜਾ ਕੇ ਵੀ ਉਹਨੂੰ ਪਾਣੀ ਨਹੀਂ ਭੁੱਲਿਆ, ਪਾਣੀ ਦੀ ਪ੍ਰੀਤ ਨਹੀਂ ਭੁੱਲੀ। ਮੱਛੀ ਖਾਣ ਵਾਲੇ ਨੂੰ ਪਿਆਸ ਬਹੁਤ ਲੱਗਦੀ ਹੈ, ਇਉਂ ਖਾਧੇ ਜਾਣ ਤੋਂ ਬਾਅਦ ਵੀ ਪਾਣੀ ਮੰਗ ਰਹੀ ਹੈ। ਧੰਨ ਗੁਰੂ ਕੇ ਪਿਆਰੇ ਮੱਛੀ ਵਾਂਗਰਾਂ ਪ੍ਰੇਮ ਗੁਰੂ ਚਰਨਾਂ ਨਾਲ, ਵਾਹਿਗੁਰੂ ਕੇ ਨਾਮ ਨਾਲ। ਮੀਨ ਪਕੜ ਫਾਂਕਿਓ, ਫਾਂਕਿਓ ਤੋਂ ਭਾਵ ਦੋ ਫਾੜ। ਗੁਰੂ ਕੇ ਸਿੱਖ ਦੇ ਸਰੀਰ ਨੂੰ ਦੋ ਫਾੜ ਕਰ ਦਿੱਤਾ ਹੈ, ਪਰ ਨਾਮ ਦੀ ਪ੍ਰੀਤੀ, ਗੁਰੂ ਕੀ ਬਾਣੀ ਦੀ ਪ੍ਰੀਤੀ ਜਿਹੜੀ ਹੈ ਉਹ ਹਿਰਦੇ ਵਿੱਚੋਂ ਵਿਸਰੀ ਨਹੀਂ, ਟੁੱਟੀ ਨਹੀਂ। ਮੀਨ ਪਕੜ ਫਾਂਕਿਓ ਅਰ ਕਾਟਿਓ, ਕੱਟ ਦਿੱਤਾ ਨਾ ਬੰਦ ਬੰਦ ਭਾਈ ਮਨੀ ਸਿੰਘ ਸਾਹਿਬ ਜੀ ਦਾ, ਪਰ ਗੁਰਬਾਣੀ ਦੀ ਪ੍ਰੀਤ ਨਹੀਂ ਵਿਸਰੀ।
ਰਾਂਧ ਕੀਓ ਬਹੁਬਾਨੀ, ਜਿਵੇਂ ਰਿੰਨ ਦਿੱਤਾ ਜਾਂਦਾ ਹੈ ਨਾ, ਭਾਈ ਦਿਆਲਾ ਜੀ ਨੂੰ ਰਿੰਨ ਦਿੱਤਾ ਗਿਆ ਦੇਗੇ ਦੇ ਵਿੱਚ, ਤਉ ਨਾ ਬਿਸਰਿਓ ਪਾਣੀ। ਵਾਹਿਗੁਰੂ ਕਾ ਨਾਮ ਰੂਪੀ ਪਾਣੀ, ਨਾਮ ਦੀ ਪ੍ਰੀਤ ਫੇਰ ਵੀ ਨਹੀਂ ਭੁੱਲੀ। ਖੰਡ ਖੰਡ ਕਰ ਭੋਜਨ ਕੀਨੋ, ਜਿਵੇਂ ਚਿੱਥ ਚਿੱਥ ਕੇ ਭੋਜਨ ਕੀਤਾ ਜਾਂਦਾ ਹੈ, ਚਰਖੜੀਆਂ ਤੇ ਚਾੜ ਕੇ ਗੁਰੂ ਕੇ ਪਿਆਰੇ ਭਾਈ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਚਿੱਥ ਦਿੱਤਾ ਗਿਆ ਹੈ, ਤਉ ਨਾ ਬਿਸਰਿਓ ਪਾਣੀ। ਗੁਰਬਾਣੀ ਦੀ ਪ੍ਰੀਤ ਨਹੀਂ ਟੁੱਟੀ, ਵਾਹਿਗੁਰੂ ਕੇ ਨਾਮ ਦੀ ਪ੍ਰੀਤੀ ਨਹੀਂ ਟੁੱਟੀ। ਇਉਂ ਨਾਮੋ ਗਤ, ਨਾਮ ਕਰਕੇ ਹੀ ਉੱਚੀ ਅਧਿਆਤਮਕ ਅਵਸਥਾ ਉਹਨਾਂ ਗੁਰਮੁਖਾਂ ਪਿਆਰਿਆਂ ਨੂੰ ਪ੍ਰਾਪਤ ਹੁੰਦੀ ਹੈ। ਨਾਮ ਕਰਕੇ ਹੀ ਗਤ ਕੈਵਲ ਮੁਕਤੀ, ਵਾਹਿਗੁਰੂ ਨਾਲ ਇੱਕਮਿਕ ਹੋ ਜਾਣ ਵਾਲੀ ਅਵਸਥਾ ਪ੍ਰਾਪਤ ਹੁੰਦੀ ਹੈ। ਨਾਮੋ ਪਤ ਜਨ ਕੀ, ਗੁਰੂ ਕੇ ਪਿਆਰਿਆਂ ਦੀ ਪਤ ਵੀ ਜਿਹੜੀ ਹੈ ਵਾਹਿਗੁਰੂ ਕੇ ਨਾਮ ਕਰਕੇ ਹੀ ਹੈ, ਲੋਕ ਪਰਲੋਕ ਦੀ ਵਡਿਆਈ ਹਾਸਲ ਹੁੰਦੀ ਹੈ।
ਮਾਨੈ ਜੋ ਜੋ ਹੋਗ।
ਵਾਹਿਗੁਰੂ ਕੇ ਭਾਣੇ ਵਿੱਚ ਜੋ ਜੋ ਵੀ ਹੁੰਦਾ ਹੈ, ਗੁਰਮੁਖ ਪਿਆਰੇ ਉਸ ਨੂੰ ਮਿੱਠਾ ਕਰਕੇ ਮੰਨਦੇ ਨੇ, ਹਮੇਸ਼ਾ ਵਾਹਿਗੁਰੂ ਕੀ ਰਜ਼ਾ ਵਿੱਚ ਰਾਜੀ ਰਹਿੰਦੇ ਹਨ।
ਰਹਾਉ।
ਵਿਸਰਾਮ ਦੇ ਕੇ ਹਜੂਰ ਫਰਮਾਨ ਕਰਦੇ ਹਨ,
ਨਾਮ ਧਨ ਜਿਸ ਜਨ ਕੈ ਪਾਲੈ,
ਜਿਸ ਜਨ ਦੇ ਹਿਰਦੇ ਰੂਪੀ ਪੱਲੇ ਵਿੱਚ ਵਾਹਿਗੁਰੂ ਕਾ ਨਾਮ ਰੂਪੀ ਸੱਚਾ ਧਨ ਹੈ,
ਸੋਈ ਪੂਰਾ ਸਾਹਾ।
ਉਹੀ ਪੂਰਨ ਸ਼ਾਹੂਕਾਰ ਹੈ। ਦੁਨੀਆ ਤਾਂ ਸ਼ਾਹੂਕਾਰ ਉਸ ਨੂੰ ਕਹਿੰਦੀ ਹੈ ਨਾ ਜਿਹਦੇ ਕੋਲ ਬਹੁਤਾ ਧਨ ਹੋਵੇ, ਬਹੁਤੀ ਦੌਲਤ ਹੋਵੇ। ਪਰ ਮਹਾਰਾਜ ਕਹਿੰਦੇ ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਪਰ ਇਹ ਨਾਮ ਸੱਚਾ ਧਨ ਹੈ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਧਨਵੰਤ ਨਾਮ ਕੇ ਵਣਜਾਰੇ। ਬਚਨ ਹੈ ਗੁਰੂ ਕਾ ਕਿ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਜਿਨ੍ਹਾਂ ਦੇ ਪੱਲੇ ਧਨ ਵਸਦਾ, ਜੋ ਬਹੁਤੇ ਮਾਇਆ ਧਾਰੀ ਨੇ, ਉਹ ਤਾਂ ਅਸਲੀ ਗਰੀਬ ਨੇ, ਕਿਉਂਕਿ ਜਦੋਂ ਦੁਨੀਆ ਤੋਂ ਜਾਣਗੇ ਤਾਂ ਚਲੇ ਜੁਆਰੀ ਦੋਏ ਹੱਥ ਝਾਰ, ਕੁਝ ਨਾਲ ਨਹੀਂ ਜਾਣਾ। ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਰੂਪ ਹੋ ਕੇ ਵਾਹਿਗੁਰੂ ਤੂੰ ਵਸਦਾ ਹੈ, ਉਹ ਗੁਣਾਂ ਦੇ ਭੰਡਾਰ ਨੇ। ਸੋ ਜਿਸ ਜਨ ਦੇ ਹਿਰਦੇ ਰੂਪੀ ਪੱਲੇ ਵਿੱਚ ਵਾਹਿਗੁਰੂ ਕਾ ਨਾਮ ਰੂਪੀ ਧਨ ਹੈ, ਉਹੀ ਅਸਲੀ ਸ਼ਾਹੂਕਾਰ ਹੈ, ਪੂਰਨ ਸ਼ਾਹੂਕਾਰ ਤੇ ਪੂਰਾ ਅਮੀਰ ਹੈ।
ਨਾਮ ਬਿਹਾਰਾ ਨਾਨਕ ਆਧਾਰਾ।
ਸ਼ਬਦ ਦੀ ਸੰਪੂਰਨਤਾ ਕਰਦਿਆਂ ਸਤਿਗੁਰੂ ਫਰਮਾਉਂਦੇ ਨੇ ਕਿ ਵਾਹਿਗੁਰੂ ਕੇ ਨਾਮ ਦਾ ਹੀ ਵਿਵਹਾਰ ਹੈ ਗੁਰਮੁਖਾਂ ਪਿਆਰਿਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ, ਹਰ ਨਾਮ ਹਮਾਰੀ ਸੰਗਤ ਅਤ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਇਉਂ ਨਾਮ ਦੀ ਉਹਨਾਂ ਦੀ ਵਰਤਣ ਵਿਹਾਰ ਹੈ। ਨਾਮ ਹੀ ਗੁਰਮੁਖਾਂ ਪਿਆਰਿਆਂ ਦੇ ਜੀਵਨ ਦਾ ਆਧਾਰ ਆਸਰਾ ਹੈ।
ਨਾਮ ਪ੍ਰਾਪਤ ਲਾਹਾ।
ਵਾਹਿਗੁਰੂ ਕੇ ਨਾਮ ਦਾ ਹੀ ਲਾਹਾ ਪ੍ਰਾਪਤ ਕਰਦੇ ਨੇ ਗੁਰਮੁਖ ਪਿਆਰੇ, ਜਿਸ ਬਾਰੇ ਸਤਿਗੁਰੂ ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਉਂ ਨਾਮ ਦਾ ਹੀ ਲਾਹਾ ਆਪਣੇ ਜੀਵਨ ਦਾ ਖੱਟ ਕੇ ਸੰਸਾਰ ਤੋਂ ਜਾਂਦੇ ਨੇ। ਇਉਂ ਜਨ ਕੋ ਨਾਮ ਵਡਾਈ ਸੋਭ।
ਵਾਹਿਗੁਰੂ ਕੇ ਨਾਮ ਦੀ ਹੀ ਮਹਾਨਤਾ, ਨਾਮ ਦੀ ਵਡਿਆਈ ਗੁਰੂ ਕੀ ਕਿਰਪਾ ਨਾਲ ਗੁਰਮੁਖਾਂ ਪਿਆਰਿਆਂ ਨੂੰ ਪ੍ਰਾਪਤ ਹੁੰਦੀ ਹੈ। ਅਰਦਾਸ ਬੇਨਤੀ ਕਰੀਏ ਗੁਰੂ ਕੇ ਚਰਨਾਂ ਵਿੱਚ ਕਿ ਸਤਿਗੁਰੂ ਜੀ, ਸਾਨੂੰ ਵੀ ਕਿਰਪਾ ਕਰਕੇ ਐਸੀ ਮੱਤ ਬਖਸ਼ਿਸ਼ ਕਰ ਦਿਓ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮੱਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਇਹ ਅਰਦਾਸ ਬੇਨਤੀ ਕਰਕੇ ਗੁਰੂ ਕੇ ਚਰਨਾਂ ਵਿੱਚੋਂ ਮੰਗ ਮੰਗਿਆ ਕਰੀਏ। ਸ਼ਬਦ ਵਿਚਾਰ ਕਰਦਿਆਂ, ਗੁਰੂ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਔਰ ਅੱਗੇ ਵਾਸਤੇ ਸੁਮੱਤ ਬਖਸ਼ਣੀ।
ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸਾਹਾ। ਨਾਮ ਬਿਵਹਾਰਾ ਨਾਨਕ ਆਧਾਰਾ, ਨਾਮ ਪਰਾਪਤ ਲਾਹਾ।
ਨਾਮ ਬਿਵਹਾਰਾ ਨਾਨਕ ਆਧਾਰਾ, ਨਾਮ ਪਰਾਪਤ ਲਾਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।